ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਚੱਲ ਰਿਹਾ ਜੀ, ਸਭਾ ਦੇ ਦਿਨ ਚੱਲ ਰਹੇ ਨੇ। ਸਾਰੀ ਸਿੱਖ ਸੰਗਤ ਲਈ ਇਹ ਦਿਨ ਬੜੇ ਸ਼ੌਕ ਨਾਲ ਭਰੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਕੁਛ ਹੀ ਦਿਨਾਂ ਦੇ ਵਿੱਚ ਪੂਰੇ ਪਰਿਵਾਰ ਨੂੰ ਲੇਖੇ ਲਾ ਦਿੱਤਾ, ਉਹਨਾਂ ਦੀਆਂ ਜਾਨਾਂ ਤੱਕ ਦੇ ਦਿੱਤੀਆਂ ਤਾਂ ਕਿ ਆਪਣੀ ਉਹਨਾਂ ਦੀ ਅਣਖ ਬਣੀ ਰਹੇ, ਉਹ ਆਪਣੇ ਰਾਹ ਤੇ ਚੱਲਦੇ ਰਹੇ। ਸੋ ਅਸੀਂ ਵੀ ਅੱਜ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਲਈ ਆਏ ਹਾਂ। ਅਸੀਂ ਚਮਕੌਰ ਦੀ ਗੜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਅੱਜ ਮੱਥਾ ਟੇਕਣ ਆਏ ਹਾਂ ਤੇ ਇੱਥੇ ਦੇਖਿਆ ਕਿ ਸਿੱਖ ਸੰਗਤ ਬਹੁਤ ਹੀ ਸ਼ਰਧਾ ਨਾਲ, ਬਹੁਤ ਹੀ ਪਿਆਰ ਨਾਲ ਇਹ ਦਿਨਾਂ ਦੇ ਵਿੱਚ ਆ ਕੇ ਇੱਥੇ ਨਤਮਸਤਕ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਇਹ ਸਭਾ ਦੇ ਦਿਨ ਸੀ, ਇਹ ਜੰਗ ਸੀਗੀ, ਇਹ ਚਮਕੌਰ ਦੀ ਗੜੀ ਤੋਂ ਹੀ ਸ਼ੁਰੂ ਹੋਈ ਸੀ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਸੀ। ਤਾਂ ਅਸੀਂ ਅੱਜ ਇੱਥੇ ਮੱਥਾ ਟੇਕਣ ਆਏ ਹਾਂ ਤੇ ਮਨ ਦੇ ਵਿੱਚ ਉਹ ਦਿਨ ਯਾਦ ਆਉਂਦੇ ਨੇ ਤੇ ਠੰਡ ਦੇ ਵਿੱਚ ਜੋ ਕੁਝ ਉਹਨਾਂ ਨਾਲ ਹੋਇਆ, ਉਹ ਚੀਜ਼ ਬੜਾ ਹਿਰਦੇ ਨੂੰ ਵਲੂੰਧਰ ਰਹੀ ਆ। ਤੇ ਅਸੀਂ ਜ਼ਰੂਰ ਇੱਥੇ ਮੱਥਾ ਟੇਕ ਕੇ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੇ ਦੱਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਮਕੌਰ ਸਾਹਿਬ ਦਸਵੇਂ ਪਾਤਸ਼ਾਹ ਦੇ ਵੱਡੇ ਸੁਪੁੱਤਰ ਅਜੀਤ ਸਿੰਘ ਤੇ ਜੁਝਾਰ ਸਿੰਘ ਅਤੇ ਹੋਰ ਅਨੇਕਾਂ ਸਿੰਘਾਂ ਦੀ ਸ਼ਹੀਦੀ ਨੂੰ ਯਾਦ ਕਰਨ ਲਈ, ਸਿਜਦਾ ਕਰਨ ਲਈ ਇੱਥੇ ਆਏ ਸੀ। ਇੱਥੇ ਆ ਕੇ ਉਸ ਸਮੇਂ ਨੂੰ ਮਹਿਸੂਸ ਕਰਦਿਆਂ ਇੱਕ ਗੱਲ ਬੜੀ ਗਹਿਰਾਈ ਨਾਲ ਫੀਲ ਹੋਈ ਕਿ ਉਹ ਕਿਹੋ ਜਿਹੀ ਭਾਵਨਾ ਹੋ, ਕਿਹੋ ਜਿਹਾ ਸਮਾਂ ਹੋਊਗਾ ਜਦੋਂ ਗੁਰੂ ਸਾਹਿਬ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਜੰਗ ਦੇ ਮੈਦਾਨ 'ਚ ਤੋਰ ਰਹੇ ਸੀ। ਜਦੋਂ ਜੰਗ ਦੇ ਮੈਦਾਨ 'ਚ ਤੋਰ ਰਹੇ ਸੀ, ਉਹਨਾਂ ਨੂੰ ਕਲੀਅਰਲੀ ਇਹ ਗੱਲ ਦਾ ਪਤਾ ਸੀ ਕਿ ਉੱਥੇ ਕੀ ਹੋਣ ਵਾਲਾ ਹੈ। ਸਿੰਘਾਂ ਦੀ ਗਿਣਤੀ ਘੱਟ ਸੀ, ਫੌਜਾਂ ਜ਼ਿਆਦਾ ਵੱਡੀਆਂ ਸੀ, ਪਰ ਉਹ ਕਿਹੜੀ ਜਜ਼ਬਾਤੀ ਉਚਾਈ ਜਾਂ ਇਖਲਾਕੀ ਉਚਾਈ ਸੀ ਕਿ ਉੱਥੇ ਉਸ ਗੱਲ ਨਾਲ ਵੀ ਸਮਝੌਤਾ ਨਹੀਂ ਕੀਤਾ ਗਿਆ ਜਿੱਥੇ ਹਰ ਗੱਲ ਕਲੀਅਰਲੀ ਪਤਾ ਸੀ ਕਿ ਇੱਥੇ ਸ਼ਹੀਦੀ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਉਸ ਸਮੇਂ ਨੂੰ ਵੀ ਯਾਦ ਕਰਦੇ ਹਾਂ ਤੇ ਮੁੜ ਕੇ ਸਾਡੇ ਆਪਣੇ ਜੀਵਨ ਵੱਲ ਝਾਤੀ ਮਾਰਦੇ ਹਾਂ ਕਿ ਜਿੱਥੇ ਇੱਕ ਅਸੀਂ ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਸਿਜਦਾ ਕਰਨ ਵਾਲੇ, ਅਸੀਂ ਨਿੱਕੀ ਨਿੱਕੀਆਂ ਗੱਲਾਂ ਲਈ ਸਮਝੌਤਾ ਕਰ ਜਾਂਦੇ ਹਾਂ। ਸ਼ਾਇਦ ਕਈ ਵਾਰ ਇੰਝ ਲੱਗਦਾ ਹੈ ਕਿ ਇਹ ਵੀ ਲੱਗਦਾ ਹੈ ਕਿ ਆਮ ਮਨੁੱਖ ਦੀ ਇੰਨੀ ਸਮਰੱਥਾ ਨਹੀਂ, ਗੁਰੂ ਸਾਹਿਬ ਦੀ ਉਚਾਈ ਕੁਛ ਜ਼ਿਆਦਾ ਹੀ ਉਚਾਈ ਸੀ, ਜਿਸ ਉਚਾਈ ਨਾਲ ਮੈਚ ਕਰਨਾ ਜਾਂ ਜਿਸ ਉਚਾਈ ਨੂੰ ਫਾਲੋ ਕਰਨਾ ਹਾਲੇ ਜਨਮਾਂ ਜਨਮਾਂ ਲੱਗ ਜਾਣਗੇ, ਹਰ ਆਤਮਾ ਨੂੰ ਤਰੱਕੀ ਕਰਦੇ ਹਾਂ। ਉਹ ਬੜਾ ਗਹਿਰਾਈ ਨਾਲ ਇਹਨੂੰ ਮਹਿਸੂਸ ਕੀਤਾ ਅੱਜ ਇੱਥੇ ਆ ਕੇ, ਤੇ ਸਭ ਨੂੰ ਬੇਨਤੀ ਹੈ ਕਿ ਸਾਡੇ ਕੋਲ ਜੇ ਸਭ ਤੋਂ ਵੱਡਾ ਸਰਮਾਇਆ ਕੋਈ ਹੈ, ਉਹ ਗੁਰੂ ਇਤਿਹਾਸ ਹੈ, ਗੁਰਬਾਣੀ ਹੈ।
ਜਦੋਂ ਜਦੋਂ ਵੀ ਇਹਦੇ ਨਾਲ ਜੋੜਾਂਗੇ, ਅਸੀਂ ਤਕੜੇ ਹੋ ਜਾਂਦੇ ਹਾਂ ਤੇ ਜਦੋਂ ਜਦੋਂ ਵੀ ਇਹਦੇ ਨਾਲ ਟੁੱਟਾਂਗੇ ਤਾਂ ਅਸੀਂ ਕਮਜ਼ੋਰ ਹੋ ਜਾਂਦੇ ਹਾਂ। ਸ਼ਾਇਦ ਹੀ ਦੁਨੀਆ 'ਚ ਕੋਈ ਹੋਰ ਕੌਮ ਹੋਵੇ ਜਿਹਦੇ ਕੋਲ ਇਸ ਲੈਵਲ ਦੀ ਉਚਾਈ ਦਾ ਇਤਿਹਾਸ ਨਵਾਂ ਹੋਵੇ। ਤੇ ਬਸ ਇਹੀ ਲੱਗਦਾ ਹੈ ਕਿ ਸਾਡੇ ਕੋਲ ਇਹੀ ਸਭ ਤੋਂ ਵੱਡੀ ਅਮੀਰੀ ਹੈ। ਕੋਸ਼ਿਸ਼ ਕਰੋ ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਆਪਣੇ ਵੱਲੋਂ ਮੱਥਾ ਟੇਕਣ ਤੱਕ ਨਾ ਰਹਿ ਕੇ ਅਸੀਂ ਇਸ ਇਤਿਹਾਸ ਨੂੰ ਵੀ ਫਰੋਲੀਏ, ਇਸ ਇਤਿਹਾਸ ਦੀਆਂ ਗੱਲਾਂ ਕਰੀਏ, ਇਤਿਹਾਸ ਨੂੰ ਸੁਣੀਏ, ਡਿਸਕਸ ਕਰੀਏ। ਇਕੱਲੇ ਇਹਨਾਂ ਛੇ ਜਾਂ ਸੱਤ ਦਿਨਾਂ 'ਚ ਨਹੀਂ, ਪੂਰਾ ਸਾਲ ਜਾਂ ਹਰ ਵਕਤ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਸਾਡਾ ਅਖਲਾਕੀ ਪੱਧਰ ਉੱਚਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।